babushahi times ਸਭ ਦਾ ਸਵਾਗਤ ਹੈ। ਅੱਜ ਦੀਆਂ ਦੋ ਤਿੰਨ ਵੱਡੀਆਂ ਖਬਰਾਂ, ਅੱਜ ਛੇ ਦਸੰਬਰ ਹੈ, ਅੱਜ ਦੀਆਂ ਦੋ ਤਿੰਨ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ, ਥੋੜੀ ਤਿਰਛੀ ਨਜ਼ਰ ਵੀ ਪਾਵਾਂਗੇ। ਇਹਨਾਂ 'ਚ ਜਿਹੜੇ ਗੰਨੇ, Punjab 'ਚ ਗੰਨੇ ਦੀ ਕੀਮਤ, ਭਗਵੰਤ ਮਾਨ ਦਾ ਐਲਾਨ ਤੇ ਸੁਖਬੀਰ ਬਾਦਲ ਤੇ ਜੋ ਹਮਲਾ ਹੋਇਆ ਸੀ ਉਹਦੇ ਵਿੱਚ ਆਇਆ ਨਵਾਂ ਮੋੜ, ਤੇ ਤੀਜਾ ਜਿਹੜਾ ਸਭ ਤੋਂ ਗਰਮ ਖਬਰ ਹੈ ਉਹ ਹੈ ਵੀ ਕਿਸਾਨਾਂ ਤੇ ਫੇਰ ਚੱਲੀ ਅੱਥਰੂ ਗੈਸ, ਨਹੀਂ ਜਾਣ ਦਿੱਤਾ ਉਹਨਾਂ ਨੂੰ ਦਿੱਲੀ ਵੱਲ, ਤੇ ਬੈਰੀਕੇਡ ਫੇਰ ਟੁੱਟੇ ਤੇ ਹੋਇਆ ਤਣਾਅ। ਇਹ ਪਹਿਲੀ ਗੱਲ ਜਿਹੜੀ ਭਗਵੰਤ ਮਾਨ ਸੀਐਮ Punjab ਨੇ ਅੱਜ ਬਟਾਲੇ ਸ਼ੂਗਰ ਮਿਲ ਦਾ ਉਹਦੇ 'ਚ ਜਿਹੜਾ ਉਹਦਾ ਮਾਡਰਨ ਪਲਾਂਟ ਤੇ ਉਹਦੇ ਨਾਲ ਜਿਹੜਾ ਕੋ ਜਨਰੇਸ਼ਨ ਪਲਾਂਟ ਚੌਦਾਂ ਮੈਗਾਵਾਟ ਦਾ ਉਹਦਾ ਉਦਘਾਟਨ ਕੀਤਾ ਭਗਵੰਤ ਮਾਨ ਹੋਰਾਂ ਨੇ। ਉਹ ਬੜੀ ਉਹਨਾਂ ਨੇ ਇੱਕ ਅਨਾਉਂਸਮੈਂਟ ਜਿਹੜੀ ਹੈ, ਇੱਕ ਪ੍ਰਗਟਾਵਾ ਕੀਤਾ, ਖੁਲਾਸਾ ਕੀਤਾ ਹੈ, ਉਹ ਬੜਾ ਵਰਣਨਯੋਗ ਹੈ, ਨੋਟ ਕਰਨਯੋਗ ਹੈ। ਉਹ ਕਿ Punjab ਦੇ ਵਿੱਚ ਗੰਨੇ ਦਾ ਜਿਹੜਾ ਭਾਅ ਹੈ ਉਹ ਪਹਿਲਾਂ ਤਿੰਨ ਸੌ ਇਕਾਨਵੇਂ ਰੁਪਏ ਸੀ, Punjab ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਉਹ 'ਚ ਵਾਧਾ ਕੀਤਾ ਚਾਰ ਸੌ ਇੱਕ ਰੁਪਏ। ਭਗਵੰਤ ਮਾਨ ਨੇ ਕਿਹਾ ਕਿ ਹੁਣ ਇਸ ਵੇਲੇ ਇਹ ਗੰਨੇ ਦਾ ਭਾਅ ਜਿਹੜਾ ਹੈ ਉਹ ਦੁਨੀਆ ਚੋਂ, ਇੰਡੀਆ ਚੋਂ ਨਹੀਂ, ਦੁਨੀਆ ਚੋਂ ਸਭ ਤੋਂ ਵੱਧ ਹੈ। ਇਹ ਭਗਵੰਤ ਮਾਨ ਹੋਰਾਂ ਨੇ ਅੱਜ ਉੱਥੇ ਬੋਲਦਿਆਂ ਕਿਹਾ। ਉਹ ਗੰਨਾ, ਕਿਉਂਕਿ ਗੰਨਾ ਜਿਹੜਾ ਉਹ ਕਿਸਾਨਾਂ ਦੇ ਕਿਸਾਨ ਪਹਿਲਾਂ ਮੰਗਦੇ ਰਹੇ ਆ, ਉਹ ਤਾਂ ਖੈਰ ਜ਼ਿਆਦਾ ਮੰਗਦੇ ਰਹੇ ਕਿਸਾਨ ਤਾਂ ਭਾਅ, ਪਰ ਅੱਜ ਦੀ ਜਿਹੜੀ ਸਟੇਟਮੈਂਟ ਹੈ ਭਗਵੰਤ ਮਾਨ ਹੋਰਾਂ ਦੀ ਕਿ ਗੰਨੇ ਦਾ Punjab ਦੇ ਵਿੱਚ ਭਾਅ ਸਭ ਦੁਨੀਆ 'ਚ ਸਭ ਤੋਂ ਵੱਧ ਹੈ, ਇਸ ਬਾਰੇ ਅਜੇ ਤੱਕ ਕਿਸਾਨਾਂ ਦੀ ਜਾਂ ਕਿਸਾਨ ਯੂਨੀਅਨ ਦਾ ਕਿਸੇ ਨੇਤਾ ਦਾ ਪ੍ਰਤੀਕਰਮ ਤਾਂ ਨਹੀਂ ਆਇਆ, ਪਰ ਆਪਣੇ ਆਪ ਵਿੱਚ ਇੱਕ ਬਹੁਤ ਮੀਨਿੰਗਫੁਲ ਵੱਡੀ ਗੱਲ ਹੈ। ਤੇ ਉਹਨਾਂ ਦਾ ਇਹ ਕਹਿਣਾ ਭਗਵੰਤ ਮਾਨ ਹੋਰਾਂ ਦਾ ਕਿ ਇਹਦਾ ਮਤਲਬ ਦਰਸਾਉਣ ਦਾ ਮਤਲਬ ਇਸ ਵੀ ਕਿ ਅਸੀਂ ਕਿਸਾਨਾਂ ਦੇ ਹਿੱਤਾਂ ਦਾ ਖਿਆਲ ਰੱਖਦੇ ਹਾਂ। ਦੇਖਦੇ ਹਾਂ ਕਿ ਉਹ ਜਿਹੜੇ ਕਿਸਾਨ ਨੇਤਾ ਨੇ ਹੁਣ ਇਸ ਗੱਲ ਤੇ ਕੀ ਪ੍ਰਤੀਕਰਮ ਦਿੰਦੇ ਨੇ। ਕਿਸਾਨਾਂ ਨਾਲ ਸੰਬੰਧਿਤ ਅੱਜ ਦੀ ਜਿਹੜੀ ਵੱਡੀ ਗਰਮ ਖਬਰ ਕਹਿ ਲਓ ਉਹ ਉਹ ਇਹ ਹੈ ਕਿ ਅੱਜ ਫੇਰ ਉਹਨਾਂ ਨੇ ਕੋਸ਼ਿਸ਼ ਕੀਤੀ ਸ਼ੰਭੂ ਬਾਰਡਰ ਤੋਂ ਜਾਣ ਦੀ ਕਿਸਾਨਾਂ ਨੇ, ਤੇ ਉਹਦੇ ਨਾਲ ਜੋ ਕੁਝ ਹੋਇਆ ਅੱਜ, ਉਹਦੇ ਨਾਲ ਸਵਾਲ ਬੜੇ ਫੇਰ ਖੜੇ ਹੋ ਗਏ ਨੇ, ਜਿਨ੍ਹਾਂ ਦਾ ਜਵਾਬ ਕਈ ਧਿਰਾਂ ਨੇ ਦੇਣਾ। ਸਵਾਲ ਇਹ ਖੜਾ ਹੋ ਗਿਆ ਕਿ ਅੱਜ ਕਿਸਾਨਾਂ ਦਾ ਉਹਨਾਂ ਨੇ ਐਲਾਨ ਕੀਤਾ ਸੀ ਦਿੱਲੀ ਵੱਲ ਕੂਚ ਕਰਾਂਗੇ ਛੇ ਦਸੰਬਰ ਨੂੰ, ਤੇ ਸੌ ਮੈਂਬਰਾਂ ਦਾ ਜੱਥਾ ਜਾਏਗਾ ਸਰਵਣ ਸਿੰਘ ਪੰਧੇਰ ਤੇ ਡੱਲੇਵਾਲ ਤੇ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਦੇ ਨਾਲ, ਕਿਸਾਨ ਮਜ਼ਦੂਰ ਜਿਹੜਾ ਇੱਕ ਤਾਂ ਫਰੰਟ ਹੈ ਨਾਨ ਪੋਲੀਟੀਕਲ ਜਿਹਨੂੰ ਕਹਿੰਦੇ ਉਹ ਉਹ ਉਹਨਾਂ ਨੇ ਸੌ ਜਿਹੜਾ ਕਿਸਾਨਾਂ ਦਾ ਜੱਥਾ ਜਾਏਗਾ ਦਿੱਲੀ ਤੇ ਦਿੱਲੀ ਆਪਣੀ ਮੰਗਾਂ ਲਈ ਉੱਥੇ ਜਾ ਕੇ ਪ੍ਰੋਟੈਸਟ ਕਰੇਗਾ। ਤੇ ਜਦੋਂ ਪਹਿਲਾਂ ਇਹ ਗੱਲ ਹੁੰਦੀ ਸੀ ਕਿ ਤੁਸੀਂ ਟਰਾਲੀਆਂ ਨਾਲ ਲੈ ਕੇ ਜਾਓ, ਇਹ ਹੁੰਦਾ ਸੀ ਇਹ ਹੁੰਦਾ ਸੀ ਵੀ ਟਰਾਲੀਆਂ ਨਾਲ ਲੈ ਕੇ ਜਾਓ, ਤੁਸੀਂ ਪੈਦਲ ਜਾ ਸਕਦੇ ਹੋ। ਉਹਨਾਂ ਨੇ ਕਿਹਾ ਅਸੀਂ ਪੈਦਲ ਜਾਵਾਂਗੇ ਸੌ ਮੈਂਬਰਾਂ ਨੂੰ। ਪਰ ਹਰਿਆਣਾ ਸਰਕਾਰ ਨੇ ਪਹਿਲਾਂ ਹੀ ਉੱਥੇ ਜਿਹੜੀ ਉਹ ਧਾਰਾ ਇੱਕ ਸੌ ਚੁਤਾਲੀ ਜਿਹੜੀ ਹੁੰਦੀ ਸੀ ਪਹਿਲਾਂ, ਇੱਕ ਸੌ ਤਰੇਹਠ ਹੋ ਗਈ ਹੁਣ, ਉਹ ਲਾਤੀ, ਬੈਰੀਕੇਡ ਹੋਰ ਪੱਕੇ ਕਰਤੇ, ਰੁਕਾਵਟਾਂ ਹੋਰ ਵੱਡੀ ਫੋਰਸ ਫੋਰਸ ਲਾਤੀ। ਉਹਨਾਂ ਨੇ ਕਿਹਾ ਕਿ ਨਹੀਂ ਜਾਣ ਦੇਣਾ। ਇਹ ਜਦੋਂ ਕਿਸਾਨ ਗਏ ਤੇ ਉਹਨਾਂ ਨੇ ਅੱਗੇ ਜਦੋਂ ਰੋਕਿਆ ਕਿ ਨਹੀਂ, ਤੁਹਾਨੂੰ ਇਜਾਜ਼ਤ ਨਹੀਂ ਹੈ, ਤੇ ਨਾ ਹੀ ਇੱਥੇ ਇੱਥੇ ਇਜਾਜ਼ਤ ਹੈ ਕਿਉਂਕਿ ਇੱਕ ਸੌ ਤਰੇਹਠ ਧਾਰਾ ਲੱਗੀ ਹੈ, ਇੱਕ ਸੌ ਚੁਤਾਲੀ ਦਾ ਫਾਰਮ ਜਿਹੜਾ ਹੋਇਆ, ਤੇ ਨਾ ਹੀ ਦਿੱਲੀ ਤੁਹਾਨੂੰ ਜਾਣ ਦੀ ਪਰਮਿਸ਼ਨ ਹੈ, ਦਿੱਲੀ ਤੋਂ ਪਰਮਿਸ਼ਨ ਨਹੀਂ। ਹੁਣ ਅਨਿਲ ਵਿਜ ਜਿਹੜੇ ਹੋਮ ਮਿਨਿਸਟਰ ਨੇ ਉਹਨਾਂ ਦਾ ਬਿਆਨ ਵੀ ਆਇਆ ਕਿ ਦਿੱਲੀ ਕੋ ਉਹਨਾਂ ਨੇ ਪਰਮਿਸ਼ਨ ਨਹੀਂ ਲਈ ਧਰਨਾ ਮਾਰਨ ਦੀ ਜਾਂ ਉੱਥੇ ਪ੍ਰੋਟੈਸਟ ਕਰਨ ਦੀ। ਸੋ ਇਹ ਇਹਦੇ ਚੋਂ ਬੜੇ ਉੱਥੇ ਫਿਰ ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਜਾਣ ਦੀ, ਉਸ ਵੇਲੇ ਫਿਰ ਥੋੜੇ ਮੋਟੇ ਬੈਰੀਕੇਡ ਵੀ ਤੋੜੇ ਪੱਟੇ, ਤਾਂ ਉੱਥੇ ਉਹਨਾਂ ਨੇ ਫਿਰ ਅਥਰੂ ਗੈਸ ਛੱਡੀ। ਤੇ ਅਥਰੂ ਗੈਸ ਵੀ ਅੱਜ ਪਹਿਲੀ ਵਾਰੀ ਗੈਸ ਦੇ ਜਿਹੜੀ ਉਹ ਮਸ਼ੀਨ ਰਾਹੀਂ ਗੈਸ ਛੱਡੀ ਗਈ ਅਥਰੂ ਗੈਸ, ਇਹ ਵੀ ਪਹਿਲੀ ਵਾਰੀ ਆਪਾਂ ਤਾਂ ਦੇਖੀ ਹੈ ਕਿ ਅਥਰੂ ਗੈਸ ਦੇ ਗੋਲਿਆਂ ਤੋਂ ਪਹਿਲਾਂ ਗੈਸ ਦਾ ਸਪਰੇਅ ਕੀਤਾ ਗਿਆ ਕਿ ਤਾਂ ਕਿ ਉਹ ਜਿਹੜੇ ਕਿਸਾਨ ਉਹ ਅੱਗੇ ਨਾ ਵੱਧ ਸਕਣ, ਜਾ ਨਾ ਸਕਣ। ਪਰ ਉਹਦੇ ਨਾਲ ਵੀ ਉਹ ਰੁਕੇ ਨਹੀਂ ਤੇ ਫਿਰ ਉਹ ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਕਾਫੀ ਉਸ ਵੇਲੇ ਹੰਗਾਮਾ ਹੋਇਆ, ਭੱਜ ਭਗਦੜ ਵੀ ਹੋਈ ਤੇ ਪੰਧੇਰ ਹੋਣਾ ਦਾ ਕਹਿਣਾ ਸਰਵਣ ਸਿੰਘ ਪੰਧੇਰ ਦਾ ਕਿ ਸਾਡੇ ਕਿਸਾਨ ਕਈ ਜ਼ਖਮੀ ਵੀ ਹੋਏ ਆ। ਉਹ ਉਹਨਾਂ ਨੇ ਜਦੋਂ ਨਹੀਂ ਜਾਣ ਦਿੱਤਾ, ਇਹ ਟਕਰਾਅ ਹੋ ਗਿਆ, ਤਾਂ ਉਹਨਾਂ ਨੇ ਫਿਰ ਅਲਟੀਮੇਟਲੀ ਉਹ ਵਾਪਸ ਬੁਲਾ ਲਏ ਆਪਣੇ ਸੌ ਜਾਣੇ ਜਿਹੜੇ ਸੀ, ਸੌ ਜਾਣੇ ਤਾਂ ਜਥੇਦਾਰ ਸੀ, ਬਾਕੀ ਹੋਰ ਵੀ ਸੀਗੇ ਨਾਲ, ਤੇ ਉਹਨਾਂ ਨੇ ਵਾਪਸ ਬੁਲਾ ਲਏ ਤੇ ਅੱਗੇ ਵਧਣ ਤੋਂ ਉਹਨਾਂ ਨੇ ਮਨਾ ਕਰਤਾ। ਹੁਣ ਉਹਨਾਂ ਨੇ ਇਹ ਐਲਾਨ ਕੀਤਾ ਕਿ ਅਸੀਂ ਪਰਸੋਂ ਫਿਰ ਕੋਸ਼ਿਸ਼ ਕਰਾਂਗੇ ਤੇ ਸਰਕਾਰ ਨੂੰ ਇੱਕ ਦਿਨ ਦਾ ਟਾਈਮ ਦਿੰਦੇ ਦਿੰਦੇ ਆ, ਜੇ ਉਹ ਸਾਡੀਆਂ ਮੰਗਾਂ ਮੰਨਦੇ ਨੇ, ਸਾਨੂੰ ਅਲਾਉ ਕਰਦੇ ਨੇ ਜਾਣ ਵਾਸਤੇ। ਤੋ ਇਸ ਘਟਨਾ ਦੇ ਨਾਲ ਕਿਸਾਨ ਵੀ ਸਵਾਲ ਕਰ ਰਹੇ ਨੇ ਤੇ ਦੂਜੇ ਪਾਸੇ ਸਰਕਾਰ ਨੇ ਵੀ ਕੁਝ ਕੀਤੇ ਨੇ। ਸਵਾਲ ਇਹ ਨੇ ਸਵਾਲ ਇਹ ਹੈ ਕਿ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਟਰੈਕਟਰ ਟਰਾਲੀਆਂ ਤੁਸੀਂ ਨਾ ਲਿਜਾਓ ਤੇ ਪੈਦਲ ਤੁਸੀਂ ਚਲੇ ਜਾਓ ਜਾਂ ਕਿਸੇ ਹੋਰ ਸਾਧਨ ਰਾਹੀਂ ਚਲੇ ਜਾਓ ਤੇ ਦਿੱਲੀ ਤੁਹਾਨੂੰ ਜਾਣ ਤੇ ਕੋਈ ਰੁਕਾਵਟ ਨਹੀਂ ਹੈ। ਹਰਿਆਣਾ ਸਰਕਾਰ ਵੀ ਇਹ ਕਹਿ ਰਹੀ ਸੀ, ਸੈਂਟਰ ਦੇ ਵਜ਼ੀਰ ਵੀ ਕਹਿ ਰਹੇ ਸੀ, ਰਵਨੀਤ ਬਿੱਟੂ ਵੀ ਕਹਿ ਰਹੇ ਸੀ, ਤੇ ਸੁਪਰੀਮ ਕੋਰਟ 'ਚ ਵੀ ਜਦੋਂ ਇਹ ਮਸਲਾ ਗਿਆ ਤਾਂ ਉਦੋਂ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਕਿ ਤੁਸੀਂ ਜਾ ਸਕਦੇ। ਉਦੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਨਹੀਂ, ਅਸੀਂ ਇਹ ਨਹੀਂ ਗੱਲ ਮੰਨਣੀ, ਇਸ ਦਾ ਫੈਸਲਾ ਆਪਣੇ ਆਪ ਮਰਜ਼ੀ ਨਾਲ ਕਰਾਂਗੇ। ਕਿਸਾਨਾਂ ਨੇ ਇਹ ਗੱਲ ਨਹੀਂ ਸੀ ਮੰਨੀ ਉਸ ਵੇਲੇ। ਤੇ ਹੁਣ ਇਹਨਾਂ ਨੇ ਕਿਹਾ ਜੀ ਅਸੀਂ ਪੈਦਲ ਜਾਵਾਂਗੇ, ਉਹਨਾਂ ਨੇ ਪੈਦਲ ਜਾਣ ਤੋਂ ਵੀ ਨਹੀਂ ਅਲਾਓ, ਪੈਦਲ ਜਾਣਾ ਨਹੀਂ ਅਲਾਓ ਨਹੀਂ ਕੀਤਾ। ਹੁਣ ਸਵਾਲ ਇਹ ਹੈਗਾ ਕਿਸਾਨ ਕਰ ਰਹੇ ਨੇ ਕਿ ਹੁਣ ਕੀ ਸਮੱਸਿਆ ਹੈ, ਹੁਣ ਤਾਂ ਅਸੀਂ ਟਰਾਲੀਆਂ ਵੀ ਨਹੀਂ ਲੈ ਕੇ ਜਾ ਰਹੇ ਤੇ ਜਾ ਵੀ ਸੌ ਬੰਦਾ ਹੀ ਰਿਹਾ, ਹੁਣ ਕੀ ਸਮੱਸਿਆ ਹੈ? ਇਹਦਾ ਜਵਾਬ ਅਜੇ ਤੱਕ ਨਹੀਂ ਆਇਆ। ਜਵਾਬ ਜਿਹੜਾ ਇਹ ਦੇ ਰਹੇ ਨੇ ਕਿ ਉੱਥੇ ਦਫਾ ਚਾਲੀ ਲੱਗੀ ਹੈ ਤੇ ਤੁਹਾਨੂੰ ਉੱਥੇ ਪਰਮਿਸ਼ਨ ਨਹੀਂ ਮਿਲੀ ਦਿੱਲੀ 'ਚ। ਕਿਸਾਨ ਨੇਤਾਵਾਂ ਦਾ ਇਹ ਕਹਿਣਾ ਹੈ ਕਿ ਹਰਿਆਣੇ ਵਾਲਿਆਂ ਦਾ ਤਾਂ ਮਸਲਾ ਨਹੀਂ ਹੈ ਵੀ ਅਸੀਂ ਹੁਣ ਦਿੱਲੀ ਨੂੰ ਜਾਂਦੇ ਹਾਂ ਅਸੀਂ ਤੇ ਦਿੱਲੀ 'ਚੋਂ ਹਰਿਆਣੇ 'ਚੋਂ ਲੰਘਦੇ ਆ ਤੇ ਉੱਥੇ ਦਿੱਲੀ 'ਚ ਪਰਮਿਸ਼ਨ ਨਹੀਂ ਹੈ ਤਾਂ ਉਹ ਰੋਕ ਲੈਣਗੇ, ਦਿੱਲੀ ਦੇ ਬਾਰਡਰ ਤੇ ਰੋਕ ਲੈਣਗੇ ਜਾਂ ਗ੍ਰਿਫਤਾਰ ਕਰ ਲੈਣਗੇ, ਕੁਝ ਕਰਨ ਉਹ। ਤੇ ਹਰਿਆਣੇ ਵਾਲਿਆਂ ਨੂੰ ਕੀ ਸਮੱਸਿਆ ਹੈ? ਉਹ ਇਹਨਾਂ ਦਾ ਇਹ ਵੀ ਸਵਾਲ ਖੜਾ ਕਿ ਇਹਨਾਂ ਨੂੰ ਕੀ ਸਮੱਸਿਆ ਹੈ, ਕਿਉਂ ਨਹੀਂ ਉਹ ਜਾਣ ਦਿੰਦੇ। ਹੁਣ ਇਹ ਦੂਸਰੇ ਪਾਸੇ ਕੱਲ ਰਵਨੀਤ ਬਿੱਟੂ ਹੋਰੀ ਕਹਿ ਰਹੇ ਸੀ, ਜਿਹੜਾ ਕਿ ਉਹਨਾਂ ਦਾ ਸਵਾਲ ਤਾਂ ਵੈਲਿਡ ਹੀ ਹੈ ਇੱਕ ਪੱਖੋਂ, ਕਿ ਅਸੀਂ ਗੱਲ ਕਿਹਦੇ ਨਾਲ ਕਰੀਏ, ਕਿੰਨੀਆਂ ਜਥੇਬੰਦੀਆਂ ਬਣ ਗਈਆਂ, ਅੱਜ ਇਹ ਨੇ ਕੱਲ ਨੂੰ ਹੋਰ ਆਏ, ਕਿੰਨੀਆਂ ਜਥੇਬੰਦੀਆਂ ਬਣੀਆਂ, ਕਿੰਨੀਆਂ ਮੀਟਿੰਗਾਂ ਹੁੰਦੀਆਂ, ਅਲੱਗ-ਅਲੱਗ ਮੀਟਿੰਗਾਂ ਕਰਦੇ ਨੇ, ਅਲੱਗ-ਅਲੱਗ ਧੜੇ ਬਣੇ ਹੋਏ ਨੇ ਤੇ ਅਲੱਗ-ਅਲੱਗ ਹੀ ਪ੍ਰੋਗਰਾਮ ਦਿੰਦੇ ਨੇ ਸਾਰੇ, ਕਿ ਕਿਸ ਨਾਲ ਗੱਲ ਕਰੀਏ। ਜਦੋਂ ਦਿੱਲੀ ਬੈਠੇ ਸੀ ਉਦੋਂ ਸਾਰੀਆਂ ਜਥੇਬੰਦੀਆਂ ਦਾ ਇੱਕ ਸਾਂਝਾ ਮੋਰਚਾ ਸੀ, ਸਾਂਝੀ ਫਰੰਟ ਬਣਿਆ ਸੀ ਤੇ ਗੱਲਬਾਤ ਵੀ ਉਹਦੇ ਨਾਲ ਹੁੰਦੀ ਸੀ ਤੇ ਨਿਬੇੜਾ ਵੀ ਜੋ ਹੋਣਾ ਜਾਂ ਨਹੀਂ ਹੋਣਾ ਉਹਦੇ ਨਾਲ ਹੁੰਦਾ ਸੀ, ਫੈਸਲਾ ਵੀ ਸਭ ਨੇ ਸਾਂਝਾ ਹੁੰਦਾ ਸੀ ਉਦੋਂ। ਤੇ ਹੁਣ ਕਿਹਦੇ ਨਾਲ ਕਰੀਏ, ਇਹ ਗੱਲ ਬਿਲਕੁਲ ਹੈ, ਸਵਾਲ ਤਾਂ ਹੈਗਾ ਹੀ ਹੈਗਾ। ਦੂਸਰੀ ਗੱਲ ਇਹ ਵੀ ਸਵਾਲ ਵੀ ਹੈਗਾ ਕਿ ਕੀ ਹੁਣ ਜੇ ਕੋਈ ਧੜਿਆਂ 'ਚ ਵੰਡੇਗੀ ਸਾਰੀ ਉਹ ਕਿਸਾਨ ਮੂਵਮੈਂਟ, ਕੀ ਉਹ ਇਸ ਕਰਕੇ ਕਮਜ਼ੋਰ ਹੋ ਗਈ, ਇਸ ਕਰਕੇ ਹੁਣ ਸਰਕਾਰਾਂ ਤੇ ਦਬਾਅ ਨਹੀਂ ਪੈ ਰਿਹਾ, ਸਰਕਾਰਾਂ ਉਹਨਾਂ ਦੀ ਪੈਦਲ ਵੀ ਨਹੀਂ ਜਾਣ ਦਿੰਦੀਆਂ। ਹੁਣ ਪਹਿਲਾਂ ਤਾਂ ਟਰਾਲੀਆਂ ਦੀ ਗੱਲ ਸੀ, ਹੁਣ ਪੈਦਲ ਵੀ ਨਹੀਂ ਜਾਣ ਦਿੰਦੀਆਂ। ਕੀ ਇਹ ਇਸ ਗੱਲ ਦਾ ਨਤੀਜਾ ਕਿ ਉਹਨਾਂ ਦਾ ਹੁਣ ਏਕਾ ਨਹੀਂ ਰਿਹਾ, ਧੜੇ ਵੰਡੇ ਗਏ? ਪਰ ਇੱਕ ਗੱਲ ਹੋਰ ਵੀ ਹੈਗਾ, ਇੱਕ ਐਸਪੈਕਟ ਜਿਹੜਾ ਜਿਹੜੀ ਉਹਨਾਂ ਦੀ ਮੋਰਲ ਅਥਾਰਟੀ ਸੀ ਕਿਸਾਨਾਂ ਦੀ, ਜਿਹੜੀ ਉਸ ਵੇਲੇ ਸੀ, ਜਿਹੜੀ ਦਿੱਲੀ ਮੋਰਚੇ ਵੇਲੇ, ਉਹਦੇ 'ਚ ਵੀ ਕਮਜ਼ੋਰੀ ਆਈ ਹੈ। ਕਿਉਂਕਿ ਅੱਜ ਹੀ ਅਸੀਂ ਇੱਕ ਸਾਡੇ ਰਿਪੋਰਟਰ ਨੇ ਖਬਰ ਕੀਤੀ ਬਠਿੰਡੇ ਤੋਂ ਕਿ ਸ਼ੰਭੂ ਬਾਰਡਰ ਬੰਦ ਹੋਣ ਨਾਲ ਕਿੰਨਾ ਨੁਕਸਾਨ ਹੋ ਰਿਹਾ ਲੋਕਾਂ ਦਾ, ਕਿੰਨਾ ਕਾਰੋਬਾਰ ਦਾ। ਅੰਬਾਲਾ ਅੰਬਾਲੇ ਦੇ ਲੋਕਾਂ ਤਾਂ ਬਹੁਤ ਹੀ ਤਰਸਯੋਗ ਹਾਲਤ ਬਣੀ ਹੈ ਅੰਬਾਲੇ ਦੀ, ਕੁਛ ਜਿਹੜੇ ਕਾਰੋਬਾਰ ਨੇ ਉਹਨਾਂ ਦੀ, ਸਟੇਟ ਦੇ Punjab ਦੇ ਵੀ ਇਧਰੋਂ ਪੂਰਾ ਦੇਖੋ ਜੰਮੂ ਵਾਲਾ ਤੇ ਜਿਹੜਾ ਜੰਮੂ ਤੱਕ ਦਾ ਜਿਹੜਾ ਮੇਨ ਹਾਈਵੇ ਇਹ ਹੈਗਾ, ਤੇ ਆਵਾਜਾਈ ਪੱਖੋਂ ਕਿੰਨੇ ਲੱਖਾਂ ਲੋਕਾਂ ਦਾ ਰੋਜ਼ ਦਾ ਕਿੰਨਾ ਸਮਾਂ ਬਰਬਾਦ ਹੋ ਰਿਹਾ ਹੈ, ਕਿੰਨੀ ਤੰਗੀ ਹੁੰਦੀ ਹੈ ਉਹਨਾਂ ਨੂੰ, ਟ੍ਰੈਫਿਕ ਜਾਮ ਹੁੰਦੇ ਨੇ। ਇਹ ਐਸਪੈਕਟ ਵੀ ਹੈਗਾ। ਕਿਸਾਨਾਂ ਨੂੰ ਇਸ ਗੱਲ ਤੇ ਵੀ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਕਿ ਤੁਸੀਂ ਲਗਾਤਾਰ ਇਹ ਜਿਹੜੇ ਜਿਹੜੇ ਬੰਦ ਹੈ, ਲਗਾਤਾਰ ਹਾਈਵੇ ਰੋਕਣੇ, ਲਗਾਤਾਰ ਰੁਕਾਵਟਾਂ ਪਾਉਣੀਆਂ, ਲੋਕਾਂ ਨੂੰ ਪਰੇਸ਼ਾਨ, ਲੋਕਾਂ ਦੀ ਜਿਹੜੀ ਖੱਜਲ ਖੁਆਰ ਹੋਣਾ ਪੈਂਦਾ ਲੋਕਾਂ ਨੂੰ, ਉਹਦੇ ਕਰਕੇ ਮੈਨੂੰ ਇਹ ਲੱਗਦਾ ਕਿ ਜਿੰਨੀ ਸਪੋਰਟ, ਜਿਵੇਂ ਇਸ ਤਰ੍ਹਾਂ ਦੀ ਹਮਾਇਤ ਉਦੋਂ ਲੋਕਾਂ ਦੀ ਜਿਹੜੀ ਹੈ, ਆਮ ਲੋਕਾਂ ਦੀ, ਗੈਰ ਕਿਸਾਨਾਂ ਦੀ ਵੀ, ਹਰ ਤਬਕੇ ਦੀ ਕਿਸਾਨਾਂ ਨੂੰ ਮਿਲ ਰਹੀ ਸੀ, ਉਹ ਵੀ ਮੈਨੂੰ ਲੱਗਦਾ ਕਿ ਉਹ ਉਹਦੇ 'ਚ ਵੀ ਫਰਕ ਪਾਇਆ ਪਿਆ ਹੈ। ਉਹ ਹੁਣ ਕਿਉਂਕਿ ਹੁਣ ਤਾਂ ਲੋਕ ਸਗੋਂ ਦੁਖੀ ਹੋ ਗਏ ਨੇ ਇਸ ਗੱਲ ਤੋਂ ਵੀ ਇਹ ਖੁੱਲ੍ਹਦੇ ਨਹੀਂ ਹੈ, ਬੰਦ ਨਹੀਂ ਹੈ। ਹਾਲਾਂਕਿ ਰੋਕੀ ਇਹ ਜਿਹੜਾ ਰੁਕਾਵਟ ਤਾਂ ਜਾਂ ਬੈਰੀਕੇਡ ਲਾ ਕੇ ਰੋਕਿਆ, ਬਾਰਡਰ ਬੰਦ ਕੀਤੇ, ਸਰਕਾਰ ਨੇ ਕੀਤੀ ਹੈ, ਕਿਸਾਨ ਕਹਿੰਦੇ ਅਸੀਂ ਨਹੀਂ ਕੀਤੇ, ਪਰ ਕੀਤੇ ਤਾਂ ਉਹਨਾਂ ਕਰਕੇ ਹੀ ਹੈ, ਇਹ ਤਾਂ ਹੈ ਹੀ। ਤੇ ਗੱਲ ਸ਼ੰਭੂ ਬਾਰਡਰ ਦੀ ਨਹੀਂ ਇਕੱਲੇ, ਹੋਰਾਂ ਥਾਵਾਂ ਤੇ ਵੀ ਜਦੋਂ ਹਾਈਵੇ ਰੁਕ ਜਾਂਦੇ ਨੇ, ਅਚਾਨਕ ਰੁਕ ਜਾਂਦੇ ਨੇ, ਮਤਲਬ ਇੱਕ ਤਾਂ ਇਹਦੇ ਪਲਾਨ ਹੁੰਦੇ ਅਚਾਨਕ, ਫਿਰ ਲੋਕ ਤੰਗ ਹੁੰਦੇ ਨੇ, ਦੁਖੀ ਹੁੰਦੇ ਨੇ। ਸੋ ਇਹ ਮੈਂ ਮਸਲਾ ਵੀ ਇੱਕ ਹੈਗਾ, ਮੈਨੂੰ ਲੱਗਦਾ ਕਿ ਜਿਹੜੀ ਉਹਨਾਂ ਦੀ ਮੋਰਲ ਅਥਾਰਟੀ ਸੀ, ਜਿਹੜਾ ਦਾ ਬਾਕੀ ਆਮ ਲੋਕਾਂ ਦਾ ਸਾਥ ਜਿੰਨਾ ਉਸ ਵੇਲੇ ਦਿੱਲੀ ਮੋਰਚੇ ਵੇਲੇ ਮਿਲਿਆ ਸੀ, ਉਹ ਹੁਣ ਉਹਦੇ 'ਚ ਵੀ ਫਰਕ ਪੈ ਗਿਆ, ਉਹ ਉਹ ਨਹੀਂ ਮਿਲ ਰਿਹਾ। ਹਾਲਾਂਕਿ ਉਹਨਾਂ ਦੀ ਮੰਗਾਂ ਤੇ ਕੋਈ ਇਤਰਾਜ਼ ਨਹੀਂ ਕਰਦਾ, ਮਸਲਿਆਂ ਤੇ ਮੰਗਾਂ ਦੇ ਉਹਨਾਂ ਦੇ ਜੋ ਕੁਝ ਹੁੰਦੀ ਹੈ ਉਹਨਾਂ ਦੇ ਇਤਰਾਜ਼ ਬੇਸ਼ੱਕ ਨਾ, ਪਰ ਜਿਹੜਾ ਉਹਨਾਂ ਦਾ ਤਰੀਕਾ ਹੈ ਉਸ ਤੇ ਲੋਕਾਂ ਨੂੰ ਇਤਰਾਜ਼ ਹੈਗਾ ਔਰ ਲੋਕ ਦੁਖੀ ਹੁੰਦੇ ਨੇ, ਲੋਕ ਪਰੇਸ਼ਾਨ ਹੁੰਦੇ ਤੇ ਲੋਕਾਂ ਦੀ ਸਿੰਪਥੀ ਜਿਹੜੀ, ਹਮਦਰਦੀ ਜਿਹੜੀ ਹੈ, ਉਹਦੇ 'ਚ ਫਰਕ ਪੈਂਦਾ ਹੈ। ਸੋ ਦੇਖਦੇ ਹਾਂ ਹੁਣ ਵੀ ਨਤੀਜਾ, ਹੁਣ ਉਹਨਾਂ ਨੇ ਪਰਸੋਂ ਫੇਰ ਜਾਣਾ ਤੇ ਸਾਰੇ ਕੁਝ ਦਾ ਨਤੀਜਾ ਜੋ ਵੀ ਹੋਇਆ ਉਹਦਾ ਨਤੀਜਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ, ਲੋਕਾਂ ਨੂੰ ਨੁਕਸਾਨ ਹੋ ਰਿਹਾ, ਸਰਕਾਰਾਂ ਦਾ, ਸਰਕਾਰ ਦਾ ਤੇ ਫੋਰਸ ਲੱਗੀ ਹੁੰਦੀ ਹੈ, ਇਹਨਾਂ ਨੂੰ ਕਰੋੜਾਂ ਰੁਪਏ ਖਰਚ ਹੁੰਦੇ ਨੇ ਤੇ ਤੇ ਗੱਲਬਾਤ ਰਾਹੀਂ ਮਸਲਾ ਕੋਈ ਹੱਲ ਹੋਣਾ ਨਿਕਲਣਾ ਜ਼ਰੂਰੀ ਹੈ ਇਹਦਾ, ਬਜਾਏ ਕਿ ਟਕਰਾਅ ਚੱਲਦਾ ਰਹੇ ਕਿਸੇ ਨਾ ਕਿਸੇ ਲਈ। ਤੀਜਾ ਜਿਹੜਾ ਮਸਲਾ ਅੱਜ ਦਾ ਹੈਗਾ ਉਹ ਹੈਗਾ ਸੁਖਬੀਰ ਬਾਦਲ ਦੇ ਤੇ ਹਮਲਾ ਹੋਇਆ ਜਿਹੜਾ, ਉਸ ਨੇ ਇੱਕ ਨਵਾਂ ਰੁਖ ਲਿਆ। ਉਹ ਇਸ ਕਰਕੇ ਕਿ ਅਕਾਲੀ ਦਲ ਦੀ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਸੀ, ਕੋਰ ਕਮੇਟੀ ਦੀ ਮੀਟਿੰਗ ਸੀ ਚੰਡੀਗੜ੍ਹ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਬਰੀਫਿੰਗ ਕੀਤੀ ਬਲਵਿੰਦਰ ਸਿੰਘ ਭਿੰਦੂ ਭੁੰਦੜ ਹੋਰਾਂ ਨੇ, ਦਲਜੀਤ ਸਿੰਘ ਚੀਮਾ ਹੋਰਾਂ ਨੇ, ਤੇ ਦੋ ਤਿੰਨ ਗੱਲਾਂ ਉਹਨਾਂ ਨੇ ਕਹੀਆਂ ਜਿਹੜੀਆਂ ਕਿ ਜਿਸ ਨੇ ਇਸ ਕੇਸ ਨੂੰ ਥੋੜਾ ਵੱਖਰਾ ਮੋੜ ਦਿੱਤਾ। ਪਹਿਲੀ ਗੱਲ ਤਾਂ ਇਹ ਕਿ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਹਮਲਾ ਸੀ ਇਹ ਸਾਜ਼ਿਸ਼ ਸੀ ਮੋਡਰੇਟ ਲੀਡਰਸ਼ਿਪ ਨੂੰ ਖਤਮ ਕਰਨ ਦੀ, ਮੋਡਰੇਟ ਲੀਡਰਸ਼ਿਪ ਨੂੰ ਢਾਹ ਲਾਉਣ ਦੀ। ਜਿਹੜੀ ਅਕਾਲੀ ਦਲ ਦੀ ਜਿਹੜੀ ਮੋਡਰੇਟ ਲੀਡਰਸ਼ਿਪ ਹੈ ਸਿੱਖ ਜਗਤ ਦੀ ਪਾਰਟੀ ਦੀ, ਉਸ ਨੂੰ ਢਾਹ ਲਾਉਣ ਦੀ, ਉਸ ਨੂੰ ਲਾਂਭੇ ਕਰਨ ਦੀ ਕੋਸ਼ਿਸ਼ ਸੀਗੀ, ਇਹ ਪਲਾਨਡ ਕੋਸ਼ਿਸ਼ ਸੀ, ਸਾਜ਼ਿਸ਼ ਸੀ ਪੂਰੀ ਇਹ ਇਹਨਾਂ ਨੇ। ਦੂਜਾ ਉਹਨਾਂ ਨੇ ਕਿਹਾ ਕਿ ਜਿਹੜੀਆਂ ਰਵਾਇਤਾਂ ਨੇ ਉੱਥੇ ਜਦੋਂ ਦਰਬਾਰ ਸਾਹਿਬ ਤੇ ਉੱਥੇ ਕੋਈ ਗੋਲੀ ਚਲਾਉਂਦਾ ਹੈ, ਫਾਇਰ ਕਰਦਾ ਉੱਥੇ ਉਸਦੇ ਹਦੂਦ ਦੇ ਨੇੜੇ ਜਾਂ ਹਦੂਦ ਦੇ ਸੰਦਰਭ ਵਿੱਚ, ਤਾਂ ਉਹ ਸਿੱਖ ਰਵਾਇਤਾਂ ਦੇ, ਖਾਲਸਾਈ ਰਵਾਇਤਾਂ ਦੇ ਉਲਟ ਹੈ ਤੇ ਉਹ ਵੀ ਦੋਸ਼ੀ ਆ, ਉਹਨਾਂ ਹੀ ਉਸ ਤਰ੍ਹਾਂ ਦਾ ਦੋਸ਼ੀ ਆ ਉਹ ਬੇਅਦਬੀ ਦਰਬਾਰ ਸਾਹਿਬ ਦੀ ਕਰਨ ਦਾ ਜਿੰਨਾ ਕਾਂਗਰਸ ਸੀਗੀ। ਕਾਂਗਰਸ ਨੇ ਵੀ ਗੋਲੀਆਂ ਚਲਾਈਆਂ, ਕਾਂਗਰਸ ਦੀ ਸਰਕਾਰ ਵੇਲੇ ਗੋਲੀਆਂ ਚੱਲੀਆਂ ਸੀ ਉੱਥੇ।
ਤੀਜੀ ਉਹਨਾਂ ਨੇ ਜਿਹੜੀ ਗੱਲ ਕਹੀ ਕਿ ਇਹ ਸਾਜ਼ਿਸ਼ ਸੀ ਤੇ ਜਿਹੜਾ ਐਸਪੀ ਉੱਥੋਂ ਦਾ ਇੱਕ, ਜਿਹਦਾ ਨਾਮ ਵੀ ਲਿਆ ਉਹਨਾਂ ਨੇ, ਹਰਪਾਲ ਸਿੰਘ, ਵੀ ਉਹ ਉਹਦੀ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਹੈ, ਉਹ ਉਹਦੀ ਕੀ ਮਿਲੀ ਭੁਗਤ ਸੀ। ਉਸ ਨੂੰ ਇੱਕ ਦਿਨ ਪਹਿਲਾਂ ਉਹਨਾਂ ਨੇ ਉਸ ਜਿਹੜੇ ਯੂਥ ਵਿੰਗ ਦੇ ਵਰਕਰ ਸੀ, ਦੂਜਿਆਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ, ਉੱਥੋਂ ਹਟਾਇਆ ਕਿ ਪਾਸੇ ਹਟ ਜਾਓ। ਈਵਨ ਐਸਜੀਪੀਸੀ ਦੇ ਸੈਕਟਰੀ ਨੂੰ ਵੀ ਉਹਨਾਂ ਨੇ ਕਿਹਾ ਕਿ ਉਹ ਪਾਸੇ ਹਟ ਜਾਣ ਉੱਥੋਂ ਤੋਂ, ਤੇ ਉਹ ਉਹਨੂੰ ਮਿਲਦੇ ਵੀ ਰਹੇ ਆ। ਸੋ ਉਹਨਾਂ ਦੀ ਇਨਕੁਆਇਰੀ ਮੰਗੀ ਆ ਉਹਨਾਂ ਨੇ ਵੀ ਇਸ ਗੱਲ ਦੀ ਉਹ ਕਿ ਉਹਨਾਂ ਨੂੰ ਇਹ ਸ਼ੱਕ ਜ਼ਾਹਰ ਕੀਤਾ ਹੈ ਵੀ ਕੀ ਕਿਤੇ ਕੋਈ ਇਹੋ ਜਿਹੀ ਸਾਜ਼ਿਸ਼ ਮਿਲੀ ਭਗਤ ਤਾਂ ਨਹੀਂ ਸੀਗੀ। ਚੌਥੀ ਤੇ ਸਭ ਤੋਂ ਅਹਿਮ ਜਿਹੜੀ ਗੱਲ ਹੈਗੀ, ਉਹਨਾਂ ਨੇ Punjab ਪੁਲਿਸ ਦੀ ਜਿਹੜੀ ਇਨਕੁਆਇਰੀ ਸੀ, ਜਾਂਚ ਸੀ, ਉਸ ਨੂੰ ਰਿਜੈਕਟ ਕਰ ਦਿੱਤਾ, ਰੱਦ ਕਰ ਦਿੱਤਾ ਹੈ। ਉਹਨਾਂ ਨੇ ਦੋ ਗੱਲਾਂ ਕਹੀ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ, Punjab ਦੀ ਸਰਕਾਰ ਤੇ Punjab ਪੁਲਿਸ ਤੇ ਇਤਬਾਰ ਨਹੀਂ ਹੈ ਉਹਦੀ ਜਾਂਚ ਤੇ, ਤੇ ਇਹਦੀ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ ਹੈ। ਇਸ ਮੰਗ ਲਈ ਉਹ ਗਵਰਨਰ ਜਿਹੜੇ Punjab ਦੇ ਨੇ ਉਹਨਾਂ ਨੂੰ ਮਿਲਣਗੇ ਤੇ ਉਹਨਾਂ ਤੋਂ ਮੰਗ ਕਰਨਗੇ ਕਿ ਇਸ ਦੀ ਜਾਂਚ ਇੰਡੀਪੈਂਡੈਂਟ ਏਜੰਸੀ ਤੋਂ, ਆਜ਼ਾਦ ਏਜੰਸੀ ਤੋਂ ਕਰਵਾਈ ਜਾਵੇ। ਸੋ ਇਸ ਕਰਕੇ ਇਹ ਜੇ ਹੁਣ ਜਿਹੜੀ ਜਾਂਚ ਪੁਲਿਸ ਨੇ ਕੀਤੀ ਹੈ, ਜੇ ਪੁਲਿਸ ਦੇ ਕੋਲ ਰਿਮਾਂਡ ਲਿਆ ਹੋਇਆ ਨਰਾਇਣ ਸਿੰਘ ਚੌੜਾ, ਜਿਹੜਾ ਕਿ ਅਟੈਕ ਕੀਤਾ ਸੀ, ਜਿਹਨੇ ਹਮਲਾ ਕੀਤਾ ਸੀ, ਉਹਦੇ ਰਿਮਾਂਡ ਚੋਂ ਕੀ ਨਿਕਲਦਾ ਹੈ, ਕੀ ਉਹ ਇਕੱਲੇ ਦਾ ਹੀ ਉਹਦੇ ਦਿਮਾਗ ਦਾ ਇਹ ਸੋਚਣੀ ਸੀ ਜਾਂ ਪਲਾਨ ਸੀ, ਜਾਂ ਉਹਦੇ ਨਾਲ ਹੋਰ ਵੀ ਕੋਈ ਕੋਈ ਸੀ, ਜਾਂ ਉਹਦੇ ਪਿੱਛੇ ਕੋਈ ਹੋਰ ਹੈ ਸੀ, ਇਹ ਅਜੇ ਸਵਾਲ ਖੜੇ ਨੇ। ਤੇ ਉਹਦੇ ਕਿਹੜੀ ਗੱਲ ਦਿਮਾਗ 'ਚ ਸੀ, ਕਿਉਂ ਕੀਤਾ, ਕਿਵੇਂ ਕੀਤਾ, ਇਹ ਗੱਲ ਉਹਦੀ ਜਿਹੜੀ ਪੁੱਛਗਿੱਛ ਚੋਂ ਸਾਹਮਣੇ ਆਏਗੀ, ਜਾਂ ਉਹ ਜੋ ਉੱਥੇ ਬੋਲਿਆ ਜਾਂ ਉਹਨੇ ਅਦਾਲਤ ਜਾ ਕੇ ਸਟੇਟਮੈਂਟ ਦਿੱਤੀ ਉਸ ਤੋਂ ਸਾਹਮਣੇ ਆਏਗੀ ਗੱਲ। ਪਰ ਅਕਾਲੀ ਦਲ ਨੇ ਇਹ ਜਿਹੜਾ ਦੋਸ਼ ਲਾਇਆ ਕਿ ਇਹਦੀ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਹੋਵੇ ਤੇ ਸਾਜ਼ਿਸ਼ ਲੱਗਦੀ ਆ ਕੋਈ ਇਸ ਤਰ੍ਹਾਂ ਦੀ, ਜਿਹਦੇ ਚ ਉਹਨੇ ਸਰਕਾਰ ਨੂੰ, ਪੁਲਿਸ ਨੂੰ, ਸਾਰਿਆਂ ਨੂੰ ਕਿਹਾ ਵੀ ਇਹ ਸਾਨੂੰ ਇਤਬਾਰ ਨਹੀਂ ਹੈ ਇਹਨਾਂ ਤੇ। ਸੋ ਇਹ ਹੁਣ ਦੇਖਦੇ ਹਾਂ ਵੀ ਗਵਰਨਰ ਕੀ ਕਰ ਸਕਦਾ ਹੈ, ਕੋਈ ਜਾਂਚ ਕੀ ਰਿਕਮੈਂਡ ਕਰ ਸਕਦਾ ਹੈ ਜਾਂ ਕਰੇਗਾ, ਤੇ ਜਾਂ ਕੋਈ ਜਿਹੜੀ ਹੋਰ ਏਜੰਸੀ ਸੀਬੀਆਈ ਜਾਂ ਐਨਆਈਏ ਕੋਈ ਇਸ ਨੂੰ ਹੱਥ 'ਚ ਲਵੇਗੀ, ਤੇ ਜੇ ਨਹੀਂ ਲੈਂਦੀ ਤਾਂ ਫਿਰ ਕੀ ਇਹ ਮਾਮਲਾ ਫਿਰ ਹਾਈ ਕੋਰਟ ਜਾਏਗਾ, ਕੋਰਟ ਜਾਏਗਾ? ਇਹ ਵੀ ਸਵਾਲ ਖੜਾ ਹੈ ਕਿ ਜੇ ਨਹੀਂ ਹੁੰਦਾ ਤੇ ਤਾਂ ਫਿਰ ਇਹ ਮਾਮਲਾ ਅਦਾਲਤ 'ਚ ਵੀ ਜਾ ਸਕਦਾ ਹੈ। ਅੱਗੇ ਵੀ ਪਹਿਲਾਂ ਜਾਂਦੇ ਰਹੇ ਨੇ, ਜਦੋਂ ਕੁਝ ਕਿਸੇ ਨੂੰ ਤਸੱਲੀ ਨਹੀਂ ਹੁੰਦੀ ਪੁਲਿਸ ਦੀ ਜਾਂਚ ਤੇ ਤਾਂ ਹਾਈ ਕੋਰਟ ਜਾਂਦਾ ਕਿ ਸੀਬੀਆਈ ਦੀ ਜਾਂਚ ਕਰੋ ਉਹਦੇ ਆਪਣੀ। ਪਰ ਇਹ ਮਾਮਲਾ ਕਿਉਂਕਿ ਉਹਦੇ ਪਿਛੋਕੜ ਨਾਲ ਜੁੜਿਆ ਹੋਇਆ ਹੈ, ਨਰੈਣ ਸਿੰਘ ਚੌੜੇ ਦਾ ਪਿਛੋਕੜ ਜਿਹੜਾ ਉਹ ਖਾਲਿਸਤਾਨੀ ਜਥੇਬੰਦੀਆਂ ਨਾਲ ਸੰਬੰਧਿਤ ਰਿਹਾ, ਤੇ ਉਸ ਕਰਕੇ ਇਹ ਜਾਂਚ ਐਨ ਆਈ ਏ ਜਾਂ ਕਿਸੇ ਹੋਰ ਏਜੰਸੀ ਕੋਲ ਵੀ ਜਾ ਸਕਦੀ ਹੈ। ਇਹਦੇ 'ਚ ਕੋਈ, ਕਿਉਂਕਿ ਇਸ ਤਰ੍ਹਾਂ ਦੀ ਜਿਹੜੇ ਮਸਲਿਆਂ ਦੀ, ਇਸ ਤਰ੍ਹਾਂ ਦੀ ਘਟਨਾਵਾਂ ਦੀ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਨੇ, ਉਹਨਾਂ ਦੀ ਜਾਂਚ ਐਨ ਆਈ ਏ ਅਕਸਰ ਆਪਣੇ ਹੱਥ ਲੈ ਲੈਂਦੀ ਹੈ। ਦੇਖਦੇ ਹਾਂ ਵੀ ਉਹਦਾ ਕੀ ਹੁੰਦਾ। ਪਰ ਇਹ ਅੱਜ ਇਸ ਦੇ ਨਾਲ ਹੀ ਇੱਕ ਹੋਰ ਕਿ ਅਕਾਲੀ ਦਲ ਨੇ ਅੱਜ ਮੀਟਿੰਗ ਕੀਤੀ ਕੋਰ ਕਮੇਟੀ ਦੀ, ਤੇ ਉਸ 'ਚੋਂ ਆਹ ਗੱਲ ਕੀਤੀ, ਤੇ ਜਦੋਂ ਕਿ ਜਥੇਦਾਰ ਅਕਾਲ ਤਖਤ ਵੱਲੋਂ ਇਹ ਉਹਨਾਂ ਨੂੰ ਕਿਹਾ ਗਿਆ ਸੀ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਵਰਕਿੰਗ ਕਮੇਟੀ ਫੈਸਲਾ ਕਰਕੇ ਸੁਖਬੀਰ ਬਾਦਲ ਤੇ ਹੋਰ ਜਿਨ੍ਹਾਂ ਨੇ ਅਸਤੀਫੇ ਦਿੱਤੇ ਸੀ ਉਹਨਾਂ ਦੀ ਮਨਜ਼ੂਰ ਕਰੇ, ਮਨਜ਼ੂਰ ਕਰਕੇ ਅਸਤੀਫੇ ਤੇ ਤਿੰਨ ਦਿਨਾਂ ਦੇ ਵਿੱਚ ਰਿਪੋਰਟ ਕਰੇ ਅਕਾਲ ਤਖਤ ਸਕੱਤਰੇਤ ਨੂੰ। ਸੋ ਉਹ ਅਜੇ ਪੈਂਡਿੰਗ ਹੈ ਮਸਲਾ। ਪਤਾ ਇਹ ਲੱਗਿਆ ਕਿ ਅਕਾਲੀ ਲੀਡਰਸ਼ਿਪ ਨੇ ਜਥੇਦਾਰ ਅਕਾਲ ਤਖਤ ਨਾਲ ਗੱਲ ਕਰ ਲਈ ਵੀ ਜਿੰਨਾ ਦੇ ਅਸੀਂ ਜਿਹੜਾ, ਕਿਉਂਕਿ ਸੁਖਬੀਰ ਬਾਦਲ ਤੇ ਹਮਲੇ ਨੇ ਇੱਕ ਤਾਂ ਨਵੀਂ ਸਥਿਤੀ ਪੈਦਾ ਕਰਤੀ, ਦੂਜਾ ਕਿਉਂਕਿ ਉਹ ਸਾਰੇ ਜਿਹੜੀ ਉਹ ਜਿਹੜੀ ਉਹਨੂੰ ਸਜ਼ਾ ਲੱਗੀ ਹੋਈ ਹੈ, ਧਾਰਮਿਕ ਸਜ਼ਾ ਲੱਗੀ ਹੋਈ, ਉਹ ਪੂਰੀ ਕਰਨ ਤੇ ਲੱਗੇ ਹੋਏ ਨੇ ਸਾਰੇ ਵਰਕਿੰਗ ਕਮੇਟੀ ਦੇ ਮੈਂਬਰ, ਉਹਨਾਂ 'ਚ ਕਾਫੀ ਨੇ। ਸੋ ਉਹਨਾਂ ਨੇ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਹੈ ਪਬਲਿਕਲੀ ਤਾਂ ਕੁਛ ਨਹੀਂ ਆਇਆ ਕਿ ਇਜਾਜ਼ਤ ਲੈ ਲਈ ਉਹਨਾਂ ਨੇ ਕਿ ਇਸ ਅਸੀਂ ਇਹ ਪਹਿਲਾਂ ਕੰਪਲੀਟ ਕਰਕੇ ਫੇਰ ਉਹਦਾ ਫੈਸਲਾ ਕਰਾਂਗੇ, ਮੀਟਿੰਗ ਕਰਾਂਗੇ ਵਰਕਿੰਗ। ਸੋ ਵਰਕਿੰਗ ਕਮੇਟੀ ਦੀ ਮੀਟਿੰਗ ਅਜੇ ਉਹ ਪੈਂਡਿੰਗ ਹੈਗੀ, ਤੇ ਉਹਦਾ ਮਤਲਬ ਪੈਂਡਿੰਗ ਦਾ ਮਤਲਬ ਅਸਤੀਫੇ ਵੀ ਪੈਂਡਿੰਗ ਹੈ। ਸੁਖਬੀਰ ਬਾਦਲ ਸਮੇਤ ਬਾਕੀ ਜਿਨ੍ਹਾਂ ਨੇ ਦਿੱਤੇ ਸੀ, ਅਨਿਲ ਜੋਸ਼ੀ ਨੇ ਦਿੱਤਾ ਸੀ ਤੇ ਆਪਣੇ ਜਿਹੜੇ ਸ਼ਰਮਾ ਨੇ, ਐਨ ਕੇ ਸ਼ਰਮਾ ਤੇ ਯੂਥ ਵਿੰਗ ਦੇ ਪ੍ਰਧਾਨ ਨੇ ਵੀ ਦਿੱਤਾ ਸੀ, ਕੁਝ ਹੋਰ ਦਿੱਤੇ ਸੀ ਉਹਨੇ, ਉਹ ਅਸਤੀਫੇ ਵੀ ਪੈਂਡਿੰਗ ਨੇ। ਤੋ ਇਹ ਸਵਾਲ ਸਵਾਲ ਜਿਹੜੇ ਆ ਸਾਰੀਆਂ ਘਟਨਾਵਾਂ ਦੇ ਨਾਲ ਹੀ ਸਵਾਲ ਖੜੇ ਨੇ। ਸੁਖਬੀਰ ਬਾਦਲ ਵਾਲੀ ਪਹਿਲਾਂ ਜਿਹੜੀ ਮੈਂ ਗੱਲ ਕਰਕੇ ਹਟਿਆ ਕਿਸਾਨਾਂ ਦੀ, ਉਸ ਨਾਲ ਵੀ ਸਵਾਲ ਖੜੇ ਨੇ। ਭਗਵੰਤ ਮਾਨ ਹੋਰਾਂ ਦੀ ਜਿਹੜੇ ਬਿਆਨ ਆ ਉਹਨਾਂ ਦੇ, ਉਹਦੇ ਇਹ ਸਵਾਲ ਖੜਾ ਕਿ ਕਿਸਾਨਾਂ ਦਾ ਪ੍ਰਤੀਕਰਮ ਕੀ ਹੈ ਇੱਥੇ, ਜਿਹੜੇ ਕਿਸਾਨਾਂ ਤੇ ਅੱਜ ਜੋ ਕੁਝ ਹੋਇਆ ਸ਼ੰਭੂ ਬਾਰਡਰ ਤੇ, ਉਹਦੇ ਨਾਲ ਸਵਾਲ ਵੀ ਬੜੇ ਖੜੇ ਨੇ। ਤੇ ਸੁਖਬੀਰ ਬਾਦਲ ਦੇ ਨਾਲ ਜਿਹੜੀ ਘਟਨਾ ਹੋਈ, ਜਿਹੜੀ ਅੱਜ ਜੋ ਕੁਛ ਅੱਜ ਅਕਾਲੀ ਦਲ ਨੇ ਸਟੈਂਡ ਲਿਆ ਤੇ ਉਹਦੇ ਅਸਤੀਫਿਆਂ ਦਾ ਉਹ ਸਵਾਲ ਵੀ ਅਜੇ ਖੜਾ। ਤੇ ਸੋ ਮੈਂ ਸਵਾਲ ਸਵਾਲਾਂ ਤੇ ਹੀ ਆਪਾਂ ਇੱਥੇ ਇਹ ਜਿਹੜੀ ਆਪਣੀ ਟਿੱਪਣੀ ਬਸ ਕਰਦੇ ਹਾਂ। ਬਾਕੀ ਅਸੀਂ ਸਾਰੀ ਜਿਹੜੀ ਜਾਣਕਾਰੀ ਹੈ ਇਹ ਉਹਨਾਂ ਦੀ ਪੂਰੀ ਜਿਹੜੇ ਫੈਸਲੇ ਜਿਹਨੇ ਜੋ ਕੁਝ ਜ਼ਿਕਰ ਕੀਤਾ, ਇਹ ਸਾਰਿਆਂ ਦਾ ਵਿਸਥਾਰ ਅਸੀਂ ਆਪਣੀ ਵੈਬਸਾਈਟ ਪੰਜਾਬੀ, ਅੰਗਰੇਜ਼ੀ, ਹਿੰਦੀ ਚ ਅਸੀਂ ਉਹ ਪਾ ਚੁੱਕੇ ਹਾਂ। ਤੁਸੀਂ ਉੱਥੋਂ ਪੂਰਾ ਵੇਰਵਾ ਪੜ੍ਹ ਸਕਦੇ ਹੋ। ਬਹੁਤ ਮਿਹਰਬਾਨੀ।